ਆਲੀਸ਼ਾਨ ਬਲੱਡ ਲਾਈਨ ਦੀ ਤੁਹਾਨੂੰ ਮਾਰਵਾੜੀ ਵਛੇਰੀ ਦਿਖਾਉਣ ਲੱਗਿਆ। ਬਹੁਤ ਹੀ ਚੰਗੀ ਕੁਆਲਿਟੀ ਦੀ ਵਛੇਰੀ ਆ। ਕੰਨ ਕੁੰਨ ਬਹੁਤ ਸੋਹਣਾ ਵਛੇਰੀ ਦੇ ਤੇ ਮਾਰਕਿੰਗ ਵੀ ਬਹੁਤ ਸੋਹਣੀ ਆ। ਤਿੰਨ ਪੈਰ ਚਿੱਟੇ, ਮੱਥੇ ਟੁੱਟਵਾਂ ਪਟਾ ਲਾ ਲਓ ਚਾਹੇ, ਮੱਥੇ ਤੇ ਫੁੱਲ ਆ ਤੇ ਥੋੜ੍ਹੀ ਜਿਹੀ ਨੱਕ ਤੇ ਲਕੀਰ ਆ। ਬਹੁਤ ਹੀ ਚੰਗੇ ਘੋੜੇ ਦੀ ਇਹ ਬੱਚੀ ਆ। ਇਹਦੀ ਆਪਾਂ ਡਿਟੇਲ ਤੁਹਾਨੂੰ ਸਾਰੀ ਸਾਂਝੀ ਕਰਾਂਗੇ, ਐਂਡ ਤੱਕ ਵੀਡੀਓ 'ਚ ਬਣੇ ਰਹੋ। ਜਿਹੜਾ ਕੋਈ ਨਵਾਂ ਮਿੱਤਰ ਪਿਆਰਾ ਵੀਡੀਓ ਵੇਖ ਰਿਹਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਆਪਣੇ ਨੂੰ ਫੋਲੋ ਕਰ ਲਿਓ ਦੋਸਤੋ। ਜੇ ਕੋਈ ਮਿੱਤਰ ਪਿਆਰਾ ਆਪਣਾ ਜਾਨਵਰ ਘਰੇ ਬੈਠਾ ਸੇਲ ਕਰਵਾਉਣਾ ਚਾਹੁੰਦਾ ਤਾਂ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਦੋਸਤੋ ਸੇਲ ਕਰਵਾ ਸਕਦੇ ਹੋ। ਵਛੇਰੀ ਦੀ ਪਹਿਲਾਂ ਤੁਸੀਂ ਖੜਨੀ ਵਗੈਰਾ, ਮੂੰਹ ਵਗੈਰਾ ਤੇ ਚੈੱਕ ਕਰੋ, ਬਹੁਤ ਚੰਗੀ ਆ ਵਛੇਰੀ। ਤੇ ਕੰਨ ਦੇਖੋ ਤੁਸੀਂ, ਛੋਟਾ ਕੁੰਡੀ ਵਾਲਾ, ਐਨ ਛੋਟਾ ਜਿਹਾ ਕੰਨ ਲੱਗਿਆ ਹੋਇਆ। ਬਹੁਤ ਚੰਗੀ ਕੁਆਲਿਟੀ ਦੀ ਵਛੇਰੀ ਆ ਜਿਹੜੀ ਸਕਰੀਨ ਤੇ ਤੁਸੀਂ ਵੇਖ ਰਹੇ ਹੋ ਦੋਸਤੋ। ਮਾਰਕਿੰਗ ਤੁਹਾਨੂੰ ਦੱਸ ਹੀ ਦਿੱਤੀ ਆਪਾਂ, ਦੇਖ ਰਹੇ ਹੋ ਮੱਥੇ ਫੁੱਲ ਤੇ ਥੋੜ੍ਹੀ ਜਿਹੀ ਨੱਕ ਤੇ ਲਕੀਰ ਆ, ਤਿੰਨ ਪੈਰ ਚਿੱਟੇ ਆ। ਤੇ ਦੋਸਤੋ, ਇਹ ਗੁਜਰਾਲ ਘੋੜੇ ਦੀ ਬੱਚੀ ਆ। ਗੁਜਰਾਲ ਘੋੜਾ ਸੀ ਜਿਹੜਾ ਉਹ MLA Kiki Dhillon ਸਾਹਿਬ ਕੋਲੇ ਸੀਗਾ ਪਹਿਲਾਂ, ਤੇ ਜਿਹੜਾ ਉਹ ਘੋੜਾ ਸੀਗਾ ਉਹ ਆਲੀਸ਼ਾਨ ਘੋੜੇ ਦਾ ਡਾਇਰੈਕਟ ਬੱਚਾ ਸੀ। ਤੇ ਇਹ ਗੁਜਰਾਲ ਘੋੜੇ ਦੀ ਬੱਚੀ ਆ ਗਈ ਤੇ ਆਲੀਸ਼ਾਨ ਘੋੜੇ ਦੀ ਇਹ ਪੋਤੀ ਆ ਗਈ ਦੋਸਤੋ। ਮਾਂ ਇਹਦੀ ਬਹੁਤ ਚੰਗੀ ਸੀ, ਬਾਈ ਕਹਿੰਦੇ ਵੀ ਮੱਝੂ ਕੀ ਬਲੱਡ ਲਾਈਨ ਦੀ ਸੀਗੀ ਉਹ। ਤੇ ਜਿਹੜੀ ਇਹਦੀ ਮਾਂ ਗਈ ਵਛੇਰੀ ਦੀ, ਮੱਝੂ ਕੀ ਬਲੱਡ ਲਾਈਨ ਦੀ ਆ। ਤੇ ਵਛੇਰੀ ਤੁਸੀਂ ਦੇਖ ਰਹੇ ਹੋ, ਖੜਨੀ ਖੁੜਨੀ ਵਛੇਰੀ ਦੀ ਬਾ ਕਮਾਲ ਆ। ਕੋਈ ਮਿੱਤਰ ਪਿਆਰਾ ਘਰੇ ਘੋੜੀ ਰੱਖਣੀ ਚਾਹੁੰਦਾ ਤਾਂ ਉਹਦੇ ਲਈ ਬਹੁਤ ਚੰਗੀ ਕੁਆਲਿਟੀ ਦੀ ਵਛੇਰੀ ਆ। ਤੇ ਉਮਰ ਇਹਦੀ ਹੋ ਗਈ 19 ਮਹੀਨੇ, ਹਾਈਟ ਇਹ ਕਰ ਗਈ 57 ਪਲੱਸ ਦੋਸਤੋ। ਤੇ ਬਾਲ ਭੌਰੀਆਂ ਦੀ ਬਾਈ ਕਹਿੰਦਾ ਬਿਲਕੁਲ ਸਾਫ਼ ਆ। ਕੋਈ ਮਿੱਤਰ ਪਿਆਰਾ ਘਰੇ ਰੱਖਣਾ ਚਾਹੁੰਦਾ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਨੰਬਰ ਆਪਾਂ ਬਾਈ ਦਾ ਜਿਹੜਾ ਸਕਰੀਨ ਤੇ ਦੇਤਾ ਦੋਸਤੋ। ਬਾਈ ਦਾ ਏਰੀਆ ਜੀਰਾ ਪੈ ਜਾਂਦਾ, ਜੀਰੇ ਤੋਂ 10 ਕੁ ਕਿਲੋਮੀਟਰ ਦੀ ਦੂਰੀ ਤੇ ਬਾਈ ਦਾ ਪਿੰਡ ਆ। ਕੋਈ ਮਿੱਤਰ ਪਿਆਰੇ ਨੂੰ ਚੰਗੀ ਲੱਗਦੀ ਆ ਤਾਂ ਵਛੇਰੀ ਜ਼ਰੂਰ ਖਰੀਦ ਸਕਦਾ। ਵੀਡੀਓ ਦੇ ਵਿੱਚ ਆਪਾਂ ਨੰਬਰ ਦਿੱਤਾ ਹੋਇਆ ਬਾਈ ਦਾ। ਜੇ ਕੋਈ ਤੁਸੀਂ ਵਛੇਰੀ ਪ੍ਰਤੀ ਹੋਰ ਜਾਣਕਾਰੀ ਲੈਣੀ ਆ ਤਾਂ ਤੁਸੀਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਹੋ ਦੋਸਤੋ। ਘਰੇ ਜਾ ਕੇ ਵਛੇਰੀ ਦੇਖ ਪਰਖ ਕੇ ਤੁਸੀਂ ਇਹ ਖਰੀਦ ਸਕਦੇ ਹੋ। ਤੇ ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ ਤਾਂ ਆਪਣਾ ਨੰਬਰ ਵੀ ਚੱਲ ਰਿਹਾ ਸਕਰੀਨ ਤੇ, ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਵੀਡੀਓ ਨੂੰ ਸ਼ੇਅਰ ਕਰ ਦਿਓ। ਵੀਡੀਓ ਵੇਖਣ ਲਈ ਸਾਰੇ ਮਿੱਤਰ ਪਿਆਰਿਆਂ ਦਾ ਧੰਨਵਾਦ।